ਬਾਈ ਮਾਨਕ ਧਾਲੀਵਾਲ ਸਾਡੇ ਨਾਲ ਨੇ। ਬਹੁਤ ਸਾਰੇ ਸਵਾਲ ਆ ਜਿਹੜੇ YouTube ਤੇ ਆ ਰਹੇ ਸੀ, ਜਿਹੜਾ ਸਤਾਰਾਂ ਤਰੀਕ ਨੂੰ Edmonton ਦੇ ਵਿੱਚ ਵਰਲਡ ਕਬੱਡੀ ਕੱਪ ਹੋ ਰਿਹਾ, ਇਸ ਕੱਪ ਦੇ ਵਿੱਚ ਕਿਹੜੇ-ਕਿਹੜੇ ਪਲੇਅਰ ਖੇਡਣ ਵਾਸਤੇ ਆ ਰਹੇ ਨੇ। ਬਾਈ ਜੀ ਹੋਰੇ ਸਾਡੇ ਨਾਲ ਨੇ, ਖੁਦ ਵੀ ਕਬੱਡੀ ਪਲੇਅਰ ਨੇ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਇਹਨਾਂ ਨੂੰ। ਇਹਨਾਂ ਤੋਂ ਪੁੱਛਦੇ ਹਾਂ। ਵੀਰੇ, ਦੱਸਿਓ ਇਹ ਕਿ ਬਹੁਤ ਸਾਰੇ ਲੋਕ ਪੁੱਛਦੇ ਸੀ ਵੀ ਕਿਹੜੇ ਪਲੇਅਰ ਆ ਰਹੇ, ਮੈਂ ਤੁਹਾਨੂੰ ਕਮੈਂਟ ਵੀ ਪੜ੍ਹਾਏ, ਤੁਸੀਂ ਦੇਖੇ ਆ ਹਨਾ, ਤੇ ਦਰਸ਼ਕਾਂ ਨੂੰ ਦੱਸੋ ਇੱਕ ਵਾਰੀ ਹਨਾ।
ਹਾਂਜੀ ਹਾਂਜੀ ਸਾਰਿਆਂ ਤੋਂ ਹਾਂਜੀ ਠੀਕ, ਸਾਰਿਆਂ ਤੋਂ ਪਹਿਲਾਂ ਸਾਰਿਆਂ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਮਾਨਕ ਧਾਲੀਵਾਲ, ਕਬੱਡੀ ਪਲੇਅਰ। ਪਲੇਅਰ ਜੀ ਸਾਰੇ ਹੀ ਸਮਝ ਲਓ ਵੀ ਇੱਥੇ ਕਰੀਮ ਹੀ ਆ ਰਹੀ, ਛੇ ਦੀਆਂ ਛੇ ਟੀਮਾਂ ਹੀ ਇਦਾਂ ਦੀਆਂ ਆ ਰਹੀਆਂ ਵਾ ਵੀ ਹਰੇਕ ਮੈਚ ਪਹਿਲੇ ਤੋਂ ਲੈ ਕੇ ਐਂਡ ਤੱਕ ਐਂ ਹੀ ਲੱਗੂਗਾ ਵੀ ਫਾਈਨਲ ਹੋ ਰਿਹਾ ਵਾ।
ਹੂੰ ਹੂੰ ਹੂੰ
ਪਲੇਅਰ ਆ ਰਹੇ ਆ, ਜਿੱਦਾਂ ਖੁਸ਼ੀ ਹੋ ਗਿਆ, ਸੁਲਤਾਨ ਹੋ ਗਿਆ, ਬੁਲਟ ਹੋ ਗਿਆ, ਓਵਨ ਹੋ ਗਿਆ ਕੋਟ ਕਲਾਰ ਵਾਲਾ ਮੁੰਡਾ, ਗੁਰਿੰਦਰ ਘਾਗੇ ਵਾਲਾ ਹੋ ਗਿਆ। ਪਾਕਿਸਤਾਨ ਦੇ ਸਾਰੇ ਹੀ ਪਲੇਅਰ, ਜਿਹੜੀ ਵੀ ਪਾਕਿਸਤਾਨ ਦੀ ਕਰੀਮ ਸਾਰੀ ਇਸ ਫੈਡਰੇਸ਼ਨ 'ਚ ਖੇਡ ਰਹੀ ਹੈ, ਸਾਰੇ ਹੀ ਪਲੇਅਰ ਟੌਪ ਦੇ ਆ।
ਖੇਡ ਰਹੀ ਹੈ। ਹੂੰ ਹੂੰ
ਜੱਗੂ ਹੋ ਗਿਆ, ਹਾਕਮ ਵਾਲੀਆ, ਫਿਰ ਆਪਣੇ ਸ਼ਰਨੇ ਹੁਣੀ ਹੋ ਗਏ, ਆਪਣਾ ਯਾਨੀ ਕਿ ਤਕਰੀਬਨ ਹੁਣ ਸ਼ੀਲੂ ਸ਼ੀਲੂ ਅੰਬਾ ਸੌਰ ਸਿੰਘ ਵਾਲਾ, ਸਾਰੇ ਹੀ ਪਲੇਅਰ ਵਧੀਆ ਵਾ, ਜਿੱਦਾਂ ਸੱਤੂ ਖਡੂਰ ਸਾਹਿਬ ਵਾਲਾ, ਗੁਰਦਿੱਤ, ਸਾਰੀ ਕਰੀਮ ਹੀ ਹੈ ਜੀ।
ਸ਼ੀਲੂ ਦਾ ਨਾਮ ਵੀ। ਹਾਂ ਹਾਂ ਹੂੰ ਹੂੰ ਸਾਰੇ ਹਾਂ
ਆਪਾਂ ਪਹਿਲੇ ਮੈਚ ਤੋਂ ਸਾਨੂੰ ਸ਼ਾਮ ਤੱਕ ਇਹੀ ਲੱਗੂਗਾ ਵੀ ਇਹ ਫਾਈਨਲ ਵਾਂਗੂ ਹੀ ਡਾਂਗ ਖੜਕਦੀ ਆ, ਡਾਂਗ ਖੜਕਦੀ ਪੂਰੀ, ਪੂਰਾ ਵਧੀਆ ਮੈਚ ਹੋਣਗੇ।
ਫਾਈਨਲ ਵਾਂਗੂ ਖੇਡਿਆ ਜਾ ਰਿਹਾ। ਹਾਂ ਹਾਂ
ਮੇਨ ਸ਼ਖਸੀਅਤ ਆਪਣੀ ਇੱਕ ਆਪਣਾ ਭਰਾ ਬਿਕਰਮਜੀਤ ਸਿੰਘ ਖਜਾਲਾ, ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ, ਉਹ ਆਉਣਗੇ ਉੱਥੇ, ਆਪਾਂ ਨੂੰ ਉੱਥੇ ਕੁਛ ਸੁਣਾਉਣਗੇ ਵੀ।
ਹੂੰ ਜੀ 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 ਬਹੁਤ ਅੱਛਾ ਗਾਉਂਦੇ ਆ ਹਨਾ। ਅੱਛਾ।
ਤੇ ਜਦੋਂ ਆਪਾਂ ਆਪਣੇ ਜਿਹੜੇ ਸ਼ਹੀਦਾਂ ਦੇ ਪਰਿਵਾਰ ਆ, ਜਿਨ੍ਹਾਂ ਦੇ ਇੱਥੇ ਕੁਰਬਾਨੀਆਂ ਦਿੱਤੀਆਂ ਵਾ, ਉਹਨਾਂ ਦੇ ਪਰਿਵਾਰਾਂ ਨੂੰ ਜਦੋਂ ਆਪਾਂ ਸਨਮਾਨਿਤ ਕਰਾਂਗੇ ਤੇ ਉਦੋਂ ਆਪਾਂ ਨੂੰ ਬਿਕਰਮਜੀਤ ਸਿੰਘ ਖਜਾਲਾ ਜੀ ਕੁਛ ਸੁਣਾਉਣਗੇ।
ਜੀ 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 ਹੂੰ ਹੂੰ
ਬਹੁਤ ਆਪਣੇ ਯਾਨੀ ਕਿ ਬਹੁਤ ਹੀ ਪਿਆਰੇ ਵੀਰ ਆ ਮੇਰੇ ਉਹ, ਉਹ ਵੀ ਆਉਣਗੇ, ਯਾਨੀ ਕਿ ਵਧੀਆ ਹੋਊਗਾ ਸਾਰਾ ਕੁਛ।
ਹੂੰ ਹੂੰ ਹੂੰ
ਟੂਰਨਾਮੈਂਟ ਇੱਦਾਂ ਦਾ ਹੋਊਗਾ ਵੀ ਤੁਸੀਂ ਦੇਖ ਕੇ ਸਵਾਦ ਆ ਜਾਊਗਾ। ਸਿੱਧੀ ਗੱਲ ਹੈ ਜੀ, ਤੁਸੀਂ ਇਹ ਕਹੋਗੇ ਵੀ ਵਰਲਡ ਕੱਪ ਹੀ ਹੋ ਰਿਹਾ ਇੰਡੀਆ ਵਾਲਾ, ਇੰਨੀ ਡਾਂਗ ਖੜਕੂਗੀ।
ਜੀ ਜੀ ਠੀਕ ਹੈ ਜੀ।
ਬੀਸੀ ਫੈਡਰੇਸ਼ਨ, ਲਾਲੀ ਢੇਸੀ ਭਾਈ ਉਹਨਾਂ ਦੀ ਫੈਡਰੇਸ਼ਨ, ਬਹੁਤ ਹੀ ਸਾਰੇ ਪਲੇਅਰ ਇਹਨਾਂ ਦੇ ਵਿੱਚ ਟੌਪ ਦੇ ਆ।
ਹੂੰ ਸੋ ਇਹ ਇਸ ਇਹਨਾਂ ਮੈਚਾਂ ਨੂੰ ਜਿਹੜਾ ਆਰਗੇਨਾਈਜ਼ ਕਰ ਰਹੇ ਨੇ ਬਾਈ ਜੱਗੇ ਹੋਰੇ ਆ ਹਨਾ, ਤੇ ਬਾਈ ਸੋਢੀ ਪਹਿਲਵਾਨ ਹੋਰੇ, ਇਹਨਾਂ ਦਾ ਬਾਈ ਮਨਜੀਤ ਹੋਰੇ ਆ, ਪਰਮਿੰਦਰ ਹੈ ਬਾਈ ਹੋਰੇ, ਇਹਨਾਂ ਦਾ ਸਾਰਿਆਂ ਦਾ ਇਹਨਾਂ ਦੀ ਜਿਹੜਾ ਕਰ ਕਮਲਾਂ ਨਾਲ ਕਹਿ ਲਓ ਜਾਂ ਇਹਨਾਂ ਦੀ ਜਿਹੜਾ ਉੱਦਮ ਆ ਉਹਦੇ ਰਾਹੀਂ ਇਹ ਟੂਰਨਾਮੈਂਟ ਚੱਲ ਰਿਹਾ।
ਫੈਡਰੇਸ਼ਨ ਦੇ ਰੂਲ ਵੀ ਬਹੁਤ ਵਧੀਆ। ਹਾਂਜੀ ਹਾਂਜੀ ਓਕੇ ਸਰ। ਹਾਂਜੀ, ਆਪਣੇ ਮੇਰਾ ਪਿੰਡ ਤੋਂ ਹੀ ਆ ਭਾਜੀ ਜੱਗਾ ਭਾਜੀ, ਜਗਜੀਤ ਸਿੰਘ ਜੀ ਧਾਲੀਵਾਲ, ਉਹਨਾਂ ਨੇ ਇਹ ਵੇਖ ਲਓ ਜੀ ਪਿਛਲੇ ਸਾਲ ਸ਼ੁਰੂ ਕੀਤਾ ਸੀ।
ਹਾਂ ਜੱਗੇ ਭਾਜੀ, ਹਾਂਜੀ ਹਾਂਜੀ ਧਾਲੀਵਾਲ ਸਾਹਿਬ, ਹਾਂਜੀ
ਬਹੁਤ ਹੀ ਟਫ ਹੋ ਜਾਂਦਾ ਵਾ ਐਡਾ ਵੱਡਾ ਟੂਰਨਾਮੈਂਟ ਕਰਾਉਣਾ।
ਕਰਾਉਣਾ, ਬਿਲਕੁਲ ਬਿਲਕੁਲ।
ਭਾਜੀ ਨੇ ਬਹੁਤ ਯਾਨੀ ਕਿ ਮੈਂ ਕਹਿੰਦਾ ਵੀ ਬਹੁਤ ਮਿਹਨਤ ਕਰਕੇ ਭਾਈ ਜੱਗੇ ਨੇ ਟੂਰਨਾਮੈਂਟ ਕਰਾਇਆ ਵਾ।
ਹੂੰ ਹੂੰ
ਉਹਦੇ ਨਾਲ ਆਪਾਂ ਪ੍ਰਮੋਟਰ ਜੁੜੇ ਆ, ਆਪਣੇ ਬਿਲਡਰ ਜੁੜੇ ਆ, ਜੋ ਵੀ ਵੀਰ ਜੁੜੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ, ਉਹਨਾਂ ਨੇ ਸਾਡਾ ਸਾਥ ਦਿੱਤਾ।
ਬਿਲਕੁਲ ਬਿਲਕੁਲ।
ਤੇ ਜੇ ਉਹ ਆਪਣਾ ਸਾਥ ਇੱਦਾਂ ਦੇਣਗੇ, ਆਪਾਂ ਅਗਲੇ ਸਾਲ ਦੇ ਵਿੱਚ ਇੱਦੂ ਵਧੀਆ ਕਰਾਵਾਂਗੇ।
ਹੂੰ ਹੂੰ
ਤੇ ਬਾਕੀ ਇਹ ਆ ਵੀ ਇਹ ਆਪਣਾ ਮੇਨ ਸਟੇਡੀਅਮ ਦੇ ਵਿੱਚ ਹੋ ਰਿਹਾ ਵਾ, ਪਹਿਲੀ ਵਾਰੀ Edmonton ਦੇ ਵਿੱਚ ਵੱਡੇ ਸਟੇਡੀਅਮ ਦੇ ਵਿੱਚ ਇਹ ਟੂਰਨਾਮੈਂਟ ਹੋ ਰਿਹਾ ਵਾ।
ਸਟੇਡੀਅਮ ਵਿੱਚ ਹੋ ਰਿਹਾ। ਸੋ ਇਸ ਮੈਚ ਨੂੰ ਲਾਈਵ ਵੀ ਚਲਾਵਾਂਗੇ, ਲਾਈਵ ਵੀ ਚੱਲੂਗਾ, ਤੇ ਨਾਲ ਹੀ ਇਸ ਮੈਚ ਦੀਆਂ ਜਿਹੜੀਆਂ ਬੈਸਟ ਰੇਡਾਂ ਹੋਣਗੀਆਂ ਜਾਂ ਬੈਸਟ ਸਟਾਪ ਹੋਣਗੇ ਉਹ ਵੀ ਅਸੀਂ ਆਪਣੇ ਚੈਨਲ ਤੇ ਪਾਵਾਂਗੇ। ਸੋ ਦੇਖਦੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤੇ ਦੇਖਦੇ ਰਹੋ। ਧੰਨਵਾਦ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ।